ਨਸ਼ੇ 'ਚ ਚੂਰ ਮੁੰਡੇ ਕੁੜੀਆਂ ਜਿਹੜੇ ਕਿ ਪਟਿਆਲਾ ਤੋਂ ਚੰਡੀਗੜ੍ਹ ਜਾ ਰਹੇ ਸੀਗੇ, ਇਹਨਾਂ ਦੀ ਗਲਤੀ ਨੇ ਪੂਰਾ ਟੱਬਰ ਉਜਾੜ ਕੇ ਰੱਖ ਦਿੱਤਾ। ਦਰਅਸਲ ਇਹ ਮਾਮਲਾ ਸਵੇਰੇ ਦੇ ਇੱਕ ਐਕਸੀਡੈਂਟ ਦਾ ਆ, ਜਦੋਂ ਅਸੀਂ ਤੁਹਾਡੇ ਨਾਲ ਖਬਰ ਵੀ ਸਾਂਝੀ ਕੀਤੀ ਸੀਗੀ ਕਿ ਇੱਕ ਬੰਨੇ ਕਰੈਟਾ ਗੱਡੀ ਹੈ ਜਿਹੜੀ ਕਿ ਇੱਕ ਸਾਈਡ ਦੇ ਉੱਤੇ ਪਟਿਆਲਾ ਤੋਂ ਚੰਡੀਗੜ੍ਹ ਜਾ ਰਹੀ ਸੀ, ਦੂਸਰੇ ਬੰਨੇ ਅਲਕਾਜ਼ਾਰ ਦੱਸੀ ਜਾ ਰਹੀ ਹੈ ਜਿਹੜੀ ਕਿ ਪਟਿਆਲਾ ਤੋਂ ਚੰਡੀਗੜ੍ਹ ਤੋਂ ਪਟਿਆਲੇ ਵਾਲੀ ਸਾਈਡ ਤੇ ਜਾ ਰਹੀ ਸੀਗੀ। ਇਹ ਪੂਰਾ ਟੱਬਰ ਸੀ ਉਸ ਗੱਡੀ ਦੇ ਵਿੱਚ, ਉਹਨਾਂ ਦਾ 24 ਸਾਲਾ ਜਵਾਨ ਪੁੱਤ ਤੇ ਮਾਂ ਤੇ ਉਹਦਾ ਪਿਓ। ਆਪਣੀ ਧੀ ਆਪਣੀ ਭੈਣ ਦੇ ਕੋਲੋਂ ਮੁੰਡਾ ਆ ਤੇ ਇਹ ਪਰਿਵਾਰ ਆ ਰਿਹਾ ਸੀ ਕਿਸੇ ਫੰਕਸ਼ਨ ਨੂੰ ਅਟੈਂਡ ਕਰਕੇ, ਪਰ ਉਸ ਦੂਸਰੀ ਸਾਈਡ ਦੇ ਉੱਤੇ ਸ਼ਰਾਬ ਨਾਲ ਰੱਜੇ ਮੁੰਡੇ ਕੁੜੀਆਂ ਜਿਹੜੇ ਕਿ ਕਰੈਟਾ 140 ਦੀ ਸਪੀਡ ਤੇ ਚਲਾ ਰਹੇ ਸੀਗੇ ਤੇ ਬਾਅਦ ਵਿੱਚ ਕੰਟਰੋਲ ਨਹੀਂ ਹੋਈ ਤੇ ਡਿਵਾਈਡਰ ਦੇ ਦੂਸਰੇ ਬੰਨੇ ਆਣ ਡਿੱਗੀ। ਇਹਨਾਂ ਸ਼ਰਾਬੀ ਮੁੰਡੇ ਕੁੜੀਆਂ ਦੀ ਗਲਤੀ ਕਰਕੇ ਆ ਪੂਰਾ ਟੱਬਰ ਤਬਾਹ ਹੋ ਗਿਆ। ਟੱਬਰ ਦੀਆਂ ਅਸੀਂ ਜਿਹੜੇ ਜੀ ਸਾਨੂੰ ਉਹਨਾਂ ਦੀਆਂ ਫੋਟੋਆਂ ਮਿਲੀਆਂ ਨੇ, ਉਹ ਫੋਟੋਆਂ ਵੀ ਲਾ ਕੇ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖੋ ਵੀ ਕਿੱਡਾ ਤਕੜਾ ਨੁਕਸਾਨ ਹੈ। ਕਿਸੇ ਦੀ ਗਲਤੀ, ਕਿਸੇ ਦੀ ਅਯਾਸ਼ੀ ਕਿਸੇ ਦੇ ਉੱਤੇ ਭਾਰੀ ਪੈ ਸਕਦੀ ਹੈ, ਜੋ ਹਾਲੇ ਤੱਕ ਦੀ ਖਬਰ ਆਈ ਹੈ। ਅੱਜ ਪਟਿਆਲਾ ਦੇ ਰਾਜਪੁਰਾ ਰੋਡ ਸਥਿਤ ਪਹਾੜ ਤੋਂ ਰੁੱਖ ਗਾਰਡਨ ਦੇ ਨਜ਼ਦੀਕ ਮਰੂਤੀ ਸੁਜ਼ੂਕੀ ਜਿਹੜਾ ਏਜੰਸੀ ਆ, ਉਹਦੇ ਸਾਹਮਣੇ ਇਹ ਐਕਸੀਡੈਂਟ ਹੋਇਆ। ਹਾਦਸੇ ਦੇ ਵਿੱਚ ਮਾਂ-ਪਿਓ ਸਣੇ 24 ਸਾਲਾਂ ਦਾ ਜਵਾਨ ਪੁੱਤ ਹੈ, ਉਹਦੀ ਮੌਤ ਹੋ ਚੁੱਕੀ ਹੈ। ਕਾਰਨ ਇਹ ਆ ਕਹਿੰਦੇ ਕਿ ਦੂਸਰੇ ਜਿਹੜੀ ਗੱਡੀ ਸੀਗੀ, ਜਿਹੜੀ ਕਰੈਟਾ ਦੱਸੀ ਜਾ ਰਹੀ ਹੈ, ਜਿਹੜੀ 140 ਦੀ ਸਪੀਡ ਤੇ ਸੀਗੀ, ਉਹਦੇ ਵਿੱਚ ਮੁੰਡੇ ਕੁੜੀਆਂ ਜਿਹੜੇ ਸ਼ਰਾਬ ਦੇ ਨਾਲ ਧੁੱਤ ਦੱਸੇ ਜਾ ਰਹੇ ਨੇ, ਕਹਿੰਦੇ ਨੇ ਕਿ ਪਟਿਆਲਾ ਤੋਂ ਚੰਡੀਗੜ੍ਹ ਜਾ ਰਹੇ ਸੀਗੇ ਤੇ ਉਹਨਾਂ ਦੀ ਗੱਡੀ ਕੰਟਰੋਲ ਨਹੀਂ ਹੋਈ ਤੇ ਡਿਵਾਈਡਰ ਦੇ ਦੂਸਰੇ ਬੰਨੇ ਆਣ ਡਿੱਗਦੀ ਹੈ ਔਰ ਦੂਸਰੇ ਬੰਨੇ ਜਦੋਂ ਆਉਂਦੀ ਹੈ ਤੇ ਦੂਸਰੀ ਗੱਡੀ ਦੇ ਵਿੱਚ ਪੂਰਾ ਟੱਬਰ, ਜਿਨ੍ਹਾਂ ਦੇ ਵਿੱਚ ਉਹਨਾਂ ਦਾ ਪੁੱਤ 24 ਸਾਲਾ ਸਿਧਾਰਥ, ਬਾਪ ਆਪ ਤੇ ਉਹਦੀ ਮਾਂ, ਇਹ ਤਿੰਨਾਂ ਦੀ ਮੌਤ ਹੋ ਗਈ ਆ। ਹੱਸਦਾ ਖੇਲਦਾ ਪਰਿਵਾਰ ਜਿਹੜਾ ਆਪਣੀ ਧੀ ਦੇ ਕੋਲੋਂ ਕਿਸੇ ਫੰਕਸ਼ਨ ਨੂੰ ਅਟੈਂਡ ਕਰਕੇ ਵਾਪਸ ਆਇਆ ਸੀਗਾ, ਪਰ ਵਾਪਸ ਹੀ ਉਹਨਾਂ ਦੀ ਮੌਤ ਲਿਖੀ ਹੋਈ ਸੀਗੀ। ਬਹੁਤ ਖਤਰਨਾਕ ਐਕਸੀਡੈਂਟ ਹੈ, ਪਰ ਇਹਦੇ ਵਿੱਚ ਸਵਾਲ ਇਹੀ ਹੈ ਕਿ ਕਿਸੇ ਦੀ ਅਯਾਸ਼ੀ, ਕਿਸੇ ਦਾ ਮਸ਼ਗੂਲਾ ਕਿਸੇ ਦੇ ਲਈ ਮੌਤ ਦਾ ਰਾਹ ਬਣ ਜਾਂਦਾ ਹੈ। ਸੋ ਫਿਲਹਾਲ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਰੱਜੇ ਹੋਏ ਸ਼ਰਾਬ ਦੇ ਨਾਲ ਰਜਿੰਦਰਾ ਹਸਪਤਾਲ ਲੈ ਕੇ ਆਏ ਜਿਹੜੇ ਮੁੰਡੇ ਕੁੜੀਆਂ ਸੀਗੇ ਕਰੈਟਾ 'ਚ। ਔਰ ਗੱਲਬਾਤ ਸਾਡਾ ਉੱਥੇ ਰਿਪੋਰਟਰ ਮੌਕੇ ਤੇ ਸੀਗਾ, ਗੱਲਬਾਤ ਹੋਈ ਹੈ, ਸੁਣਾਉਂਦੇ ਹਾਂ ਤੁਹਾਨੂੰ।
Jagbani ਟੀਵੀ ਦੇਖ ਰਹੇ ਹੋ ਤੁਸੀਂ। ਅੱਜ ਪਟਿਆਲਾ ਰਾਜਪੁਰਾ ਰੋਡ ਦੇ ਉੱਪਰ ਇੱਕ ਭਿਆਨਕ ਦਰਦਨਾਕ ਸੜਕ ਹਾਦਸਾ ਵਾਪਰਿਆ ਹੈ, ਜਿਸ ਹਾਦਸੇ ਦੇ ਵਿੱਚ ਮਾਂ ਪਿਓ ਸਣੇ 24 ਸਾਲਾਂ ਦੇ ਇੱਕ ਪੁੱਤ ਦੀ ਜਿਹੜੀ ਹੈ ਮੌਤ ਹੋਈ ਹੈ। ਧੀ ਦੇ ਘਰ ਰੱਖੇ ਸਮਾਗਮ ਤੋਂ ਪਰਿਵਾਰ ਵਾਪਸ ਪਰਤ ਰਿਹਾ ਸੀਗਾ ਤਾਂ ਦੂਜੇ ਪਾਸੇ ਤੋਂ ਪਟਿਆਲਾ ਤੋਂ ਚੰਡੀਗੜ੍ਹ ਵੱਲ ਨੂੰ ਦੋ ਕੁੜੀਆਂ ਤੇ ਇੱਕ ਨੌਜਵਾਨ ਗੱਡੀ ਦੇ ਵਿੱਚ ਬੀਅਰਾਂ ਦਾ ਸੇਵਨ ਕਰਦੇ ਹੋਏ ਜਾ ਰਹੇ ਸੀਗੇ, ਨਸ਼ੇ ਦੇ ਵਿੱਚ ਸੀਗੇ, ਤਾਂ ਗੱਡੀ ਜਿਹੜੀ ਆ ਓਵਰ ਸਪੀਡ ਸੀਗੀ, ਤਾਂ ਦੂਜੇ ਪਾਸੋਂ ਪਰਿਵਾਰ ਦੀ ਖੁਸ਼ੀਆਂ ਜਿਹੜੀਆਂ ਸੀਗੀਆਂ ਉਹ ਮਾਤਮ ਦੇ ਵਿੱਚ ਇੱਕੋਦਮ ਬਦਲ ਜਾਂਦੀਆਂ ਨੇ। ਦੱਸ ਦਈਏ ਕਿ ਨਸ਼ੇ ਦੇ ਵਿੱਚ ਧੁੱਤ ਇਹਨਾਂ ਨੌਜਵਾਨ ਕੁੜੀਆਂ ਅਤੇ ਇੱਕ ਮੁੰਡੇ ਦੀ ਤਰਫ ਤੋਂ ਇੱਕ ਹੱਸਦੇ ਵਸਦੇ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ ਗਿਆ। ਸਭ ਤੋਂ ਪਹਿਲਾਂ ਤਸਵੀਰਾਂ ਉਸ ਹਾਦਸੇ ਦੀਆਂ ਦਿਖਾ ਦਿੰਦੇ ਹਾਂ, ਉਹਨਾਂ ਗੱਡੀਆਂ ਦੀ ਤਸਵੀਰਾਂ ਦਿਖਾ ਦਿੰਦੇ ਹਾਂ ਜਿਹੜੀਆਂ ਇੱਕੋ ਦਮ ਹੀ ਜਿਹੜੀਆਂ ਚਲਦੀਆਂ ਹੋਈਆਂ ਸੜਕਾਂ ਤੇ ਪੂਰੀਆਂ ਹੀ ਚਕਨਾਚੂਰ ਹੋ ਚੁੱਕੀਆਂ ਨੇ। ਤਾਂ ਇਹ ਤਸਵੀਰ ਤੁਸੀਂ ਉਸ ਗੱਡੀ ਦੀ ਦੇਖ ਰਹੇ ਹੋ ਜਿਹੜੀ ਪਟਿਆਲਾ ਤੋਂ ਚੰਡੀਗੜ੍ਹ ਵੱਲ ਨੂੰ ਦੋ ਕੁੜੀਆਂ ਤੇ ਇੱਕ ਨੌਜਵਾਨ ਇਸ ਗੱਡੀ ਦੇ ਵਿੱਚ ਸਵਾਰ ਸੀਗਾ, ਬੀਅਰਾਂ ਪੀ ਰਹੇ ਸੀਗੇ ਗੱਡੀ ਦੇ ਵਿੱਚ। ਤਾਂ ਉਸੇ ਸਮੇਂ ਜਿਹੜੀ ਇਹ ਗੱਡੀ ਅਨਬੈਲੈਂਸ ਹੁੰਦੀ ਹੈ ਤਾਂ ਦੂਜੇ ਪਾਸੋਂ ਜਿਹੜਾ ਪੰਚਕੂਲਾ ਤੋਂ ਇੱਕ ਗੱਡੀ ਆ ਰਹੀ ਸੀਗੀ ਜਿਸ ਨੂੰ ਸਿਧਾਂਤ ਬੱਬਰ ਜਿਹੜਾ ਚਲਾ ਰਿਹਾ ਸੀਗਾ, ਉਸਦੇ ਮਾਤਾ ਪਿਤਾ ਉਸ ਗੱਡੀ ਦੇ ਵਿੱਚ ਸੀਗੇ, ਤਾਂ ਉਸ ਗੱਡੀ ਦੇ ਵਿੱਚ ਜਾ ਟਕਰਾਉਂਦੀ ਹੈ। ਤਾਂ ਜਿਸ ਤੋਂ ਬਾਅਦ ਜਿਹੜੀ ਹੈ ਜ਼ਖਮੀਆਂ ਨੂੰ ਜਿਹੜਾ ਹਸਪਤਾਲ ਲਿਜਾਇਆ ਜਾਂਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਤਿੰਨੋਂ ਜਿਹੜੀਆਂ ਇੱਕ ਪਰਿਵਾਰ ਦੀ ਜਿਹੜੀ ਹੈ ਤਿੰਨ ਜੀਆਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ, ਜਿਸ ਵਿੱਚ ਜਿਹੜੀ ਹੈ ਕਹਿ ਸਕਦੇ ਹਾਂ ਕਿ ਇੱਕ ਪਵਨ ਕੁਮਾਰ ਜਿਹੜੇ ਉਸ ਨੌਜਵਾਨ ਦੇ ਪਿਤਾ ਸੀਗੇ ਸਿਧਾਂਤ ਦੇ, ਤਾਂ ਉਸ ਦੀ ਮਾਤਾ ਜਿਹੜੀ ਸੀ ਕੁਸੁਮ ਲਤਾ, ਤਾਂ ਉਹਨਾਂ ਦੀ ਵੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਪੂਰਾ ਪਰਿਵਾਰ ਜਿਹੜਾ ਇਸ ਹਾਦਸੇ ਦੇ ਵਿੱਚ ਉਜੜ ਚੁੱਕਿਆ ਹੈ। ਧੀ ਦੇ ਘਰ ਰੱਖੇ ਇੱਕ ਸਮਾਗਮ ਤੋਂ ਪਰਿਵਾਰ ਜਿਹੜਾ ਹੈ ਪੰਚਕੂਲੇ ਤੋਂ ਵਾਪਸ ਆ ਰਿਹਾ ਸੀਗਾ, ਡੱਬਵਾਲੀ ਜਾਣਾ ਸੀਗਾ, ਤਾਂ ਉਸੇ ਸਮੇਂ ਜਿਹੜੀ ਹੈ ਇਹ ਸਾਰਾ ਹਾਦਸਾ ਵਾਪਰ ਜਾਂਦਾ ਹੈ। ਤਾਂ ਇਹ ਉਸੇ ਹਾਦਸੇ ਦੀ ਜਿਹੜੀ ਤਸਵੀਰ ਹੈ ਤੁਸੀਂ ਦੇਖ ਪਾ ਰਹੇ ਹੋ ਕਿ ਸਪੀਡ ਦੇਖੋ ਤੁਸੀਂ ਕਿ 140 ਦੇ ਉੱਪਰ ਇਹ ਗੱਡੀ ਖੜੀ ਹੈ ਜਿਹੜੀ ਨੌਜਵਾਨ ਕੁੜੀ ਚਲਾ ਰਹੀ ਸੀਗੀ, ਤਾਂ ਉਸੀ ਜਿਹੜੀ ਸਪੀਡ ਦੀ ਇਹ ਤਸਵੀਰ ਦਿਖਾ ਰਿਹਾ ਹੈ। ਗੱਡੀਆਂ ਦੀ ਤਸਵੀਰ ਦੇਖੋ, ਉਸ ਹਾਦਸੇ ਦੀ ਤਸਵੀਰ ਦੇਖੋ ਕਿ ਕੀ ਮੰਜ਼ਰ ਹੋਵੇਗਾ, ਕੀ ਹਾਲਾਤ ਹੋਵਣਗੇ ਮੌਕੇ ਦੇ। ਲੇਕਿਨ ਇਹ ਤਸਵੀਰ ਦੇਖ ਕੇ ਕਾਫੀ ਕੁਝ ਜਿਹੜਾ ਬਿਆਨ ਹੁੰਦਾ ਹੈ ਕਿ ਕਿੰਨਾ ਕੁ ਭਿਆਨਕ ਇਹ ਸੜਕ ਹਾਦਸਾ ਹੋਵੇਗਾ। ਦੂਜੇ ਪਾਸੇ ਜਿਸ ਗੱਡੀ ਦੇ ਵਿੱਚ ਪੂਰਾ ਪਰਿਵਾਰ ਸਵਾਰ ਸੀਗਾ, ਸਿਧਾਂਤ ਬੱਬਰ ਉਸ ਗੱਡੀ ਨੂੰ ਚਲਾ ਰਿਹਾ ਸੀਗਾ, ਉਸ ਬਜ਼ੁਰਗ ਮਾਪਿਓ ਦਾ ਬੇਟਾ ਸੀਗਾ, 24 ਸਾਲਾਂ ਦੀ ਉਸ ਦੀ ਉਮਰ ਸੀਗੀ। ਤਾਂ ਇਸ ਗੱਡੀ ਦੇ ਵਿੱਚ ਪੂਰਾ ਪਰਿਵਾਰ ਆ ਰਿਹਾ ਸੀਗਾ, ਤਾਂ ਪੂਰਾ ਪਰਿਵਾਰ ਜਿਹੜਾ ਇਹ ਸੜਕ ਹਾਦਸੇ ਦੇ ਵਿੱਚ ਉਜੜ ਚੁੱਕਿਆ। ਇਕਲੌਤਾ ਪੁੱਤ ਸੀਗਾ ਮਾਪਿਆਂ ਦਾ ਸਿਧਾਂਤ ਬੱਬਰ ਜਿਹੜਾ ਇਸ ਗੱਡੀ ਨੂੰ ਚਲਾਉਂਦਾ ਪਿਆ ਸੀਗਾ। ਤਾਂ ਇਹ ਗੱਡੀ ਦੀ ਤਸਵੀਰ ਤੁਸੀਂ ਦੇਖੋ ਕਿ ਕਿੱਡਾ ਕੁ ਭਿਆਨਕ ਇਹ ਸੜਕ ਹਾਦਸਾ ਹੋਵੇਗਾ, ਜਿਸ ਹਾਦਸੇ ਦੇ ਵਿੱਚ ਪੂਰਾ ਹੱਸਦਾ ਵਸਦਾ ਪਰਿਵਾਰ ਜਿਹੜਾ ਹੈ ਉਹ ਉਜੜ ਗਿਆ। ਤਾਂ ਧੀ ਦੇ ਘਰ ਤੋਂ ਜਿਹੜਾ ਇੱਕ ਸਮਾਗਮ ਰੱਖਿਆ ਪਿਆ ਸੀਗਾ, ਉਸ ਸਮਾਗਮ ਤੋਂ ਜਿਹੜਾ ਪਰਿਵਾਰ ਖੁਸ਼ੀਆਂ ਮਨਾ ਕੇ ਵਾਪਸ ਪਰਤ ਰਿਹਾ ਸੀਗਾ, ਵਾਪਸ ਪਰਤਦਿਆਂ ਵਕਤ ਹੀ ਪਟਿਆਲਾ ਰਾਜਪੁਰਾ ਰੋਡ ਦੇ ਉੱਪਰ ਇਹ ਸਾਰਾ ਹਾਦਸਾ ਵਾਪਰ ਜਾਂਦਾ। ਤਾਂ ਪੂਰਾ ਪਰਿਵਾਰ ਜਿਹੜਾ ਆਪਣੇ ਘਰ ਜਾ ਰਿਹਾ ਸੀਗਾ, ਤਾਂ ਜਿਹੜੇ ਧੀ ਦੇ ਘਰ ਤੋਂ ਵਾਪਸ ਆ ਰਹੇ ਸੀਗੇ ਤਾਂ ਉਹਨਾਂ ਦਾ ਜਿਹੜਾ ਕਹਿ ਸਕਦੇ ਹਾਂ ਕਿ ਹਸਬੰਡ ਸੀਗੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇੱਕ ਢਾਬੇ ਦੇ ਉੱਪਰ ਰੁਕਣਾ ਸੀਗਾ, ਉੱਥੇ ਖਾਣਾ ਖਾਣਾ ਸੀਗਾ। 10 ਮਿੰਟ ਪਹਿਲਾਂ ਹੀ ਇਸ ਹਾਦਸੇ ਤੋਂ ਗੱਲਬਾਤ ਹੋਈ ਸੀਗੀ ਸਿਧਾਂਤ ਦੇ ਨਾਲ ਵੀ ਤੇ ਕੁਸੁਮ ਲਤਾ ਜਿਹੜੇ ਉਸਦੇ ਮਾਤਾ ਸੀਗੇ, ਪਿਤਾ ਸੀਗੇ ਪਵਨ ਕੁਮਾਰ, ਤਾਂ ਉਹਨਾਂ ਦੇ ਨਾਲ ਗੱਲਬਾਤ ਹੋਈ ਸੀਗੀ ਕਿ ਇੱਕ ਢਾਬੇ ਦੇ ਉੱਪਰ ਰੁਕਾਂਗੇ, ਖਾਣਾ ਖਾਵਾਂਗੇ, ਰੋਟੀ ਖਾਵਾਂਗੇ, ਲੇਕਿਨ ਉਸ ਤੋਂ ਪਹਿਲਾਂ ਹੀ ਇਹ ਸਾਰਾ ਹਾਦਸਾ ਵਾਪਰ ਜਾਂਦਾ। ਜਦੋਂ ਦੂਜੀ ਗੱਡੀ ਦੇ ਵਿੱਚ ਇੱਕ ਹੋਰ ਪਰਿਵਾਰ ਸੀਗਾ, ਇਸ ਗੱਡੀ ਦੇ ਨਾਲ, ਇਸ ਪਰਿਵਾਰ ਦੇ ਨਾਲ ਇੱਕ ਹੋਰ ਗੱਡੀ ਸੀਗੀ, ਉਹ ਜਦੋਂ ਨਜ਼ਦੀਕ ਪਹੁੰਚਦੇ ਨੇ ਤਾਂ ਦੇਖਦੇ ਨੇ ਕਿ ਇਹ ਸਾਰਾ ਹਾਦਸਾ ਵਾਪਰ ਗਿਆ। ਤਾਂ ਇਹ ਤਸਵੀਰ ਤੁਸੀਂ ਦੇਖੋ ਕਿ ਇਸੀ ਗੱਡੀ ਦੇ ਵਿੱਚ ਪੂਰਾ ਪਰਿਵਾਰ ਸਵਾਰ ਸੀਗਾ, ਜਿਹੜਾ ਖੁਸ਼ੀਆਂ ਮਨਾ ਕੇ ਧੀ ਦੇ ਘਰ ਤੋਂ ਵਾਪਸ ਪਰਤ ਰਿਹਾ ਸੀਗਾ, ਤਾਂ ਲੇਕਿਨ ਜਿਹੜੀਆਂ ਖੁਸ਼ੀਆਂ ਸਾਰੀਆਂ ਸੀਗੀਆਂ ਉਹ ਮਾਤਮ ਦੇ ਵਿੱਚ ਬਦਲ ਗਈਆਂ। ਤਾਂ ਇਸ ਹਾਦਸੇ ਦੇ ਵਿੱਚ ਹੁਣ ਤੱਕ ਤਿੰਨ ਜੀਆਂ ਦੀ ਮੌਤ ਹੋਈ ਹੈ ਜਿਹੜੇ ਇਸੀ ਗੱਡੀ ਦੇ ਵਿੱਚ ਸਵਾਰ ਸੀਗੇ। ਦੋਵੇਂ ਗੱਡੀਆਂ ਦੇ ਵਿੱਚ ਤਿੰਨ ਤਿੰਨ ਲੋਕ ਸਵਾਰ ਸੀਗੇ। ਜਿਹੜੀ ਦੂਜੀ ਗੱਡੀ ਸੀਗੀ ਬਰੀਜ਼ਾ, ਤਾਂ ਉਸ ਦੇ ਵਿੱਚ ਦੋ ਕੁੜੀਆਂ ਤੇ ਇੱਕ ਨੌਜਵਾਨ ਸ਼ਾਮਿਲ ਸੀਗਾ ਉਸ ਗੱਡੀ ਦੇ ਵਿੱਚ, ਜਿਹੜੇ ਪਟਿਆਲਾ ਤੋਂ ਚੰਡੀਗੜ੍ਹ ਵੱਲ ਨੂੰ ਜਾ ਰਹੇ ਸੀਗੇ ਪੁਲਿਸ ਦੇ ਦੱਸਣ ਮੁਤਾਬਕ। ਤਾਂ ਉਸ ਗੱਡੀ ਦੇ ਵਿੱਚੋਂ ਜਿਹੜੀਆਂ ਨੇ ਬੀਅਰ ਦੀ ਬੋਤਲਾਂ ਅਤੇ ਬੀਅਰ ਦੇ ਕੈਨ ਜਿਹੜੇ ਨੇ ਬਡਵਾਈਜ਼ਰ ਦੇ, ਉਹ ਵੀ ਮਿਲੇ ਨੇ। ਤਾਂ ਪੁਲਿਸ ਦਾ ਸ਼ੱਕ ਹੈ ਕਿ ਇਹ ਜਿਹੜੀ ਨੌਜਵਾਨ ਕੁੜੀਆਂ ਸੀਗੀਆਂ ਤਾਂ ਮੁੰਡਾ ਸੀਗਾ ਜਿਹੜਾ, ਉਹ ਡਰਿੰਕ ਕਰ ਰਹੇ ਸੀਗੇ, ਤਾਂ ਉਸੇ ਕਾਰਨ ਜਿਹੜੀ ਇਹ ਗੱਡੀ ਸੀਗੀ ਅਨਬੈਲੈਂਸ ਹੁੰਦੀ ਹੈ। ਤਾਂ ਜਿਹੜੀ ਪੰਚਕੂਲਾ ਵੱਲ ਤੋਂ ਇਹ ਪਰਿਵਾਰ ਆ ਰਿਹਾ ਸੀਗਾ ਪਟਿਆਲਾ ਵੱਲ ਨੂੰ, ਅੱਗੇ ਢਾਬੇ ਦੇ ਉੱਪਰ ਯੂਨੀਵਰਸਿਟੀ ਕੰਨੀ ਰੁਕਣਾ ਸੀਗਾ, ਤਾਂ ਉਸ ਗੱਡੀ ਦੇ ਵਿੱਚ ਜਾ ਟਕਰਾਉਂਦੀ ਹੈ। ਤਾਂ ਇਹ ਤਸਵੀਰ ਤੁਸੀਂ ਦੇਖੋ ਕਿ ਇਹ ਅਲਕਾਜ਼ਾਰ ਗੱਡੀ ਹੈ, ਕਾਫੀ ਮਜ਼ਬੂਤ ਗੱਡੀ ਸੀਗੀ। ਇਸ ਗੱਡੀ ਦੇ ਵਿੱਚ ਹੀ ਪਰਿਵਾਰ ਸੀਗਾ, ਹਰਿਆਣਾ ਨੰਬਰ ਇਹ ਗੱਡੀ ਹੈ, ਜਿਸ ਗੱਡੀ ਦੇ ਵਿੱਚ ਸਵਾਰ ਹੋ ਕੇ ਪੂਰਾ ਪਰਿਵਾਰ ਜਿਹੜਾ ਹੈ ਧੀ ਦੇ ਘਰ ਤੋਂ ਖੁਸ਼ੀਆਂ ਮਨਾ ਕੇ ਵਾਪਸ ਆ ਰਿਹਾ ਸੀਗਾ, ਲੇਕਿਨ ਉਸੇ ਸਮੇਂ ਜਿਹੜਾ ਇਹ ਸਾਰਾ ਹਾਦਸਾ ਵਾਪਰ ਗਿਆ। ਤਾਂ ਉਸੇ ਹਾਦਸੇ ਦੇ ਵਿੱਚ ਇੱਕੋ ਪਰਿਵਾਰ ਦੇ ਮਾਂ ਪੁੱਤ ਸਣੇ ਜਿਹੜੀ ਹੈ ਪਿਓ ਦੀ ਮੌਤ ਹੋਈ ਹੈ। ਤਾਂ ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਕਾਰਵਾਈ ਕਰਾਂਗੇ, ਕਿਉਂਕਿ ਜਿਹੜੀ ਦੂਜੀ ਗੱਡੀ ਦੇ ਵਿੱਚ ਦੋਨੋਂ ਕੁੜੀਆਂ ਤੇ ਇੱਕ ਮੁੰਡਾ ਸਵਾਰ ਸੀਗਾ, ਤਾਂ ਉਹ ਰਜਿੰਦਰਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ, ਜਿਨ੍ਹਾਂ ਦਾ ਉੱਥੇ ਇਲਾਜ ਚੱਲ ਰਿਹਾ। ਉਹ ਵੀ ਕਾਫੀ ਜ਼ਖਮੀ ਹੋਏ ਨੇ, ਲੇਕਿਨ ਜਦੋਂ ਠੀਕ ਹੋਣਗੇ ਤਾਂ ਉਸ ਤੋਂ ਬਾਅਦ ਜਿਹੜੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾਣੀ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ।